NIA ਵੱਲੋਂ ਪੰਜਾਬ ਵਿੱਚ ਛਾਪੇਮਾਰੀ ਕਰਕੇ ਵਿਅਕਤੀਆਂ ਨੂੰ ਵੱਡੇ ਪੱਧਰ ਤੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਸੂਬੇ ਭਰ ਵਿੱਚ ਕਿਸਾਨ ਆਗੂਆਂ ਵੱਲੋਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕਰਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤੇ ਗਏ। ਸੰਗਰੂਰ ਵਿੱਚ ਵੀ ਕਿਸਾਨ ਯੂਨੀਅਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ NIA ਦੀ ਛਾਪੇਮਾਰੀ ਪੰਜਾਬ ਵਿੱਚ ਬੰਦ ਕੀਤੀ ਜਾਵੇ।
ਮੈਂ ਜਰਨੈਲ ਸਿੰਘ ਜਹਾਂਗੀਰ, ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ। ਅਸੀਂ ਅੱਜ ਰਾਸ਼ਟਰਪਤੀ ਦੇ ਨਾਂ ਮੰਗ ਪੱਤਰ ਦਿੱਤਾ ਹੈ ਡੀਸੀ ਸੰਗਰੂਰ ਰਾਹੀਂ। ਕਿਰਤੀ ਕਿਸਾਨ ਯੂਨੀਅਨ ਨੇ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਪੰਜਾਬ ਸਟੂਡੈਂਟ ਯੂਨੀਅਨ ਤੇ ਹੋਰ ਸਹਿਯੋਗੀ ਜਥੇਬੰਦੀਆਂ ਨੂੰ ਲੈ ਕੇ। ਮੰਗ ਪੱਤਰ ਦੇਣ ਦਾ ਕਾਰਨ ਇਹ ਬਣਿਆ, ਪਿਛਲੇ ਸਾਲਾਂ ਦੇ ਦੌਰਾਨ ਜਿਹੜਾ ਦਿੱਲੀ ਦੇ ਵਿੱਚ ਇੱਕ ਮੋਰਚਾ ਲੱਗਿਆ ਸੀ, ਉਹ ਮੋਰਚੇ ਦੀ, ਜਿਹੜੇ ਮੋਰਚੇ ਰਾਹੀਂ ਅਸੀਂ ਤਿੰਨ ਕਾਨੂੰਨਾਂ ਨੂੰ ਰੱਦ ਕਰਵਾਇਆ ਸੀ, ਉਹਦੀ ਅਗਵਾਈ ਪੰਜਾਬ ਨੇ ਕੀਤੀ ਸੀ। ਜਿਹੜੀ ਮੋਦੀ ਸਰਕਾਰ ਹੈ, ਉਹਨੇ ਉਹ ਕਾਨੂੰਨ ਤਾਂ ਰੱਦ ਕਰਤੇ, ਪਰ ਅੰਦਰ ਉਹਦੇ ਜਿਹੜੀ ਜ਼ਹਿਰ ਤੀ, ਜਿਹੜਾ ਗੁੱਸਾ ਤੀ, ਉਹ ਪੰਜਾਬੀਆਂ ਤੇ ਕੱਢਣਾ ਚਾਹੁੰਦਾ ਹੈ। ਉਹਨੇ NIA ਦੀਆਂ ਟੀਮਾਂ ਪੰਜਾਬ ਵਿੱਚ ਭੇਜ ਕੇ, ਜਿਹੜੀਆਂ ਯੂਪੀ ਦੀਆਂ ਉਹ ਟੀਮਾਂ ਨੇ ਪੰਜਾਬ ਵਿੱਚ ਭੇਜ ਕੇ ਸਾਡੇ ਬੁੱਧੀਜੀਵੀਆਂ ਤੇ, ਅਧਿਆਪਕਾਂ ਤੇ, ਵਕੀਲਾਂ ਤੇ, ਲੇਖਕਾਂ ਤੇ, ਕਿਸਾਨ ਆਗੂਆਂ ਤੇ, ਜਿਹੜੇ ਜਮਹੂਰੀਅਤ ਦੀ ਰਾਖੀ ਕਰਦੇ ਨੇ, ਜਿਹੜੇ ਜਮਹੂਰੀਅਤ ਨੂੰ ਬਚਾਉਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸਬਕ ਸਿਖਾਉਣ ਖਾਤਰ ਇਹ ਛਾਪੇ ਮਾਰ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ। ਪੰਜਾਬੀ ਅਣਖੀਲੇ ਨੇ, ਪੰਜਾਬੀਆਂ ਨੇ ਹਮੇਸ਼ਾ ਦੇਸ਼ ਦੀ ਰਾਖੀ ਕਰੀ ਹੈ, ਉਹ ਕਰਦੇ ਰਹਿਣਗੇ। ਪੰਜਾਬੀਆਂ ਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ। ਅੱਜ ਅਸੀਂ ਮੰਗ ਪੱਤਰ ਦੇ ਕੇ ਚੱਲੇ ਹਾਂ, ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ, ਇਹ ਛਾਪੇਮਾਰੀ ਬੰਦ ਕੀਤੀ ਜਾਵੇ। ਜੇ ਛਾਪੇਮਾਰੀ ਬੰਦ ਨਾ ਕੀਤੀ ਤਾਂ ਇਹਦਾ ਭਿਆਨਕ ਰੂਪ ਹੋ ਜਾਊਗਾ। ਇਸ ਕਰਕੇ ਸਰਕਾਰ ਨੂੰ ਸੋਚ ਕੇ, ਸਮਝ ਕੇ ਉਹ ਛਾਪੇਮਾਰੀ ਬੰਦ ਕਰਨੀ। ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਇਹ ਪ੍ਰਦਰਸ਼ਨ ਹੋਇਆ, ਮੰਗ ਪੱਤਰ ਦਿੱਤੇ ਗਏ ਨੇ।